ਰਾਗ ਮਾਰੂ ਦੇ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ 990 ਤੇ ਜੋ ਅੱਜ ਦਾ ਸ਼ਬਦ ਹੈ, ਬਿਮਲ ਮਝਾਰਿ ਬਸਸਿ ਨਿਰਮਲ ਜਲ ਪਦਮਨਿ ਜਾਵਲ ਰੇ। ਸਤਿਗੁਰਾਂ ਨੇ ਇਸ ਸ਼ਬਦ ਨੂੰ ਉਚਾਰਨ ਕੀਤਾ ਹੈ। ਇਸ ਸ਼ਬਦ ਦੇ ਅੰਦਰ ਮਹਾਰਾਜ ਨੇ ਬੜੀਆਂ ਸੋਹਣੀਆਂ ਉਦਾਹਰਨਾਂ ਦੇ ਕੇ ਸਾਨੂੰ, ਤੁਹਾਨੂੰ, ਸਾਨੂੰ ਸੰਸਾਰੀ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਮਹਾਰਾਜ ਨੇ ਇਸ ਸ਼ਬਦ ਦੇ ਅੰਦਰ ਡੱਡੂ ਦੀ ਉਦਾਹਰਣ ਦਿੱਤੀ ਹੈ, ਪਾਣੀ ਦੀ ਉਦਾਹਰਣ ਦਿੱਤੀ ਹੈ, ਕਮਲ ਫੁੱਲ ਦੀ ਉਦਾਹਰਣ ਦਿੱਤੀ ਹੈ। ਤੇ ਆਪਾਂ ਸਾਰਿਆਂ ਨੂੰ ਪਤਾ ਹੈ, ਜਿੱਥੇ ਪਾਣੀ ਖੜ੍ਹਾ ਹੋਵੇ ਤੇ ਉਹਦੇ ਵਿੱਚ ਜਾਲਾ ਵੀ ਲੱਗ ਜਾਂਦਾ ਹੈ, ਤੇ ਉਸ ਜਾਲੇ ਦੀ ਵੀ ਉਦਾਹਰਣ ਗੁਰੂ ਸਾਹਿਬ ਜੀ ਨੇ ਦਿੱਤੀ ਹੈ। ਸੋ ਆਓ, ਅੱਜ ਦਾ ਇਹ ਸ਼ਬਦ ਸਰਵਣ ਕਰਨ ਵਾਸਤੇ ਸਾਰੀ ਸੰਗਤ ਪਿਆਰ ਸਹਿਤ ਆਖੋ ਜੀ, ਸਤਿਨਾਮ ਸ੍ਰੀ ਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਇਹ ਸ਼ਬਦ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਲਸ ਰਾਏ ਜੌਹਰੀ ਦੇ ਕੋਲ ਉਚਾਰਨ ਕੀਤਾ ਸੀ। ਇਤਿਹਾਸਕਾਰਾਂ ਦਾ ਕਥਨ ਹੈ ਕਿ ਜਿਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਲਸ ਰਾਏ ਜੌਹਰੀ ਕੋਲ ਗਏ ਨੇ ਨਾ, ਕਿਉਂਕਿ ਮਰਦਾਨਾ ਆਖਣ ਲੱਗਾ, ਮਹਾਰਾਜ ਮੈਨੂੰ ਭੁੱਖ ਬਹੁਤ ਲੱਗੀ ਹੈ, ਮੇਰੇ ਖਾਣ ਵਾਸਤੇ ਕੋਈ ਪ੍ਰਬੰਧ ਕੀਤਾ ਜਾਵੇ। ਮਹਾਰਾਜ ਆਖਣ ਲੱਗੇ, ਅੱਗੇ ਨਗਰ ਆ ਰਿਹਾ, ਬਿਸ਼ੰਬਰਪੁਰ ਵੀ ਦੱਸਿਆ ਗਿਆ ਉਸ ਧਰਤੀ ਨੂੰ, ਪਟਨਾ ਸਾਹਿਬ ਦੀ ਧਰਤੀ ਜਿੱਥੇ ਸਾਲਸ ਰਾਏ ਜੌਹਰੀ। ਤੇ ਸਾਧ ਸੰਗਤ ਜੀ ਕਹਿੰਦੇ, ਉੱਥੋਂ ਤੂੰ ਕੁਝ ਲੈ ਕੇ ਖਾ ਲਵੀਂ। ਬਚਨ ਬਿਲਾਸ ਕਰਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਤੁਰੇ ਜਾ ਰਹੇ ਨੇ। ਮਰਦਾਨਾ ਆਖਣ ਲੱਗਾ, ਜੀ ਆਪਣੇ ਕੋਲ ਤੇ ਪੈਸੇ ਨਹੀਂ, ਆਪਾਂ ਅੱਗੋਂ ਕੀ ਖਾਵਾਂਗਾ ਮੈਂ ਬਾਜ਼ਾਰ ਚੋਂ? ਇਤਿਹਾਸ ਕਹਿੰਦਾ ਮਹਾਰਾਜ ਨੇ ਇਸ ਤਰ੍ਹਾਂ ਕਰਕੇ ਆਪਣੇ ਪਾਵਨ ਚਰਨ ਨੇ ਜਿਹੜੇ ਉਹ ਧਰਤੀ ਦੇ ਵਿੱਚ, ਰੇਤਾ ਦੇ ਵਿੱਚ ਫੇਰੇ ਤੇ ਕਹਿੰਦੇ ਵਿੱਚੋਂ ਲਾਲ ਨਿਕਲਿਆ। ਆਖਣ ਲੱਗੇ ਕਿ ਲੈ ਮਰਦਾਨਿਆ, ਇਹ ਲਾਲ ਵੇਚ ਕੇ ਨਾ ਤੂੰ ਉੱਥੇ ਜਾ ਕਰਕੇ ਬਈ ਕੁਛ ਖਾ ਲਈਂ। ਜਦੋਂ ਹੁਣ ਮਰਦਾਨਾ ਉਹ ਲਾਲ ਨੂੰ ਵੇਚਣ ਵਾਸਤੇ ਜਾਂਦਾ ਹੈ, ਉਸ ਲਾਲ ਦੀ ਕੀਮਤ ਕਿਸੇ ਨੇ 2 ਸੇਰ ਮਠਿਆਈ ਪਾਈ ਹੈ, ਕਿਸੇ ਨੇ ਸਾਧ ਸੰਗਤ ਜੀ ਕੁਝ ਰੁਪਈਏ, ਕਿਸੇ ਨੇ ਸਬਜ਼ੀ ਵਾਲੇ ਕੋਲ ਗਿਆ, ਉਹਨੇ ਦੋ ਚਾਰ ਮੂਲੀਆਂ ਉਹਦੀ ਕੀਮਤ ਪਾਈ। ਤੇ ਵਾਪਸ ਮਹਾਰਾਜ ਦੇ ਕੋਲ ਆਇਆ, ਆਖਣ ਲੱਗਾ, ਮਹਾਰਾਜ ਬਈ ਇਹ ਜਿਹੜਾ ਲਾਲ ਹੈ ਇਹਦੀ ਕੀਮਤ ਹੈ ਜਿਹੜੀ ਸਾਰੇ ਥੋੜ੍ਹੀ ਪਾ ਰਹੇ ਨੇ, ਪਰ ਮੈਨੂੰ ਇੱਕ ਬੰਦਾ ਮਿਲਿਆ ਹੈ। ਕਿਉਂਕਿ ਮਰਦਾਨਾ ਜਦੋਂ ਸਾਲਸ ਰਾਏ ਜੌਹਰੀ ਕੋਲ ਗਿਆ ਨਾ ਤੇ ਉਹਨੇ ਵੇਖਿਆ ਵੀ ਇਸ ਲਾਲ ਦੀ ਜਿਹੜੀ ਕੀਮਤ ਹੈ ਬਹੁਤ ਜ਼ਿਆਦਾ ਹੈ। ਜੇ ਮੈਂ ਚਾਹਵਾਂ ਤੇ ਆਪਣੀ ਦੁਕਾਨ ਦੇ ਵਿੱਚ ਜਿੰਨੇ ਵੀ ਗਹਿਣੇ ਗੱਟੇ ਪਏ ਨੇ ਮੈਂ ਸਾਰੇ ਦੇ ਕੇ ਵੀ ਇਸ ਲਾਲ ਨੂੰ ਖਰੀਦ ਨਹੀਂ ਸਕਦਾ।
ਤੇ ਉਸ ਵੇਲੇ ਸਾਲਸ ਰਾਏ ਜੌਹਰੀ ਨੇ 100 ਰੁਪਈਆ, ਆਪਾਂ ਸੌਖੀ ਭਾਸ਼ਾ 'ਚ ਗੱਲ ਕਰਦੇ ਹਾਂ, ਉਸ ਟਾਈਮ ਰੁਪਈਏ ਨਹੀਂ ਸੀ ਚੱਲਦੇ, ਉਸ ਟਾਈਮ ਚਾਂਦੀ ਦੇ ਸਿੱਕੇ ਚੱਲਦੇ ਸੀ, ਜਿਵੇਂ 20 ਰਜਤ ਪੰਨ। ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਵੀ ਆਪਾਂ ਪੜ੍ਹਦੇ ਹਾਂ ਨਾ, ਜਦੋਂ ਮਹਾਰਾਜ ਸੱਚਾ ਸੌਦਾ ਕਰਨ ਵਾਸਤੇ ਗਏ ਨੇ ਤੇ ਪਿਤਾ ਕਾਲੂ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ 20 ਚਾਂਦੀ ਦੇ ਸਿੱਕੇ ਦਿੱਤੇ ਸੀ। ਤੇ ਅੱਜ ਸੌਖੀ ਭਾਸ਼ਾ 'ਚ ਸਮਝਣ ਵਾਸਤੇ ਆਪਾਂ 20 ਰੁਪਈਏ ਕਹਿ ਦਿੰਦੇ ਹਾਂ। ਤੇ ਆਪਾਂ ਸੋਸ਼ਲ ਮੀਡੀਆ 'ਤੇ ਵੇਖਦੇ ਹਾਂ, ਕਈ ਲੋਕ ਬੜਾ ਇਸ ਉੱਤੇ ਕਿੰਤੂ ਪਰੰਤੂ ਕਰਦੇ ਨੇ ਵੀ ਉਸ ਟਾਈਮ 'ਤੇ ਰੁਪਈਏ ਚੱਲਦੇ ਹੀ ਨਹੀਂ ਸੀ। ਸਹੀ ਗੱਲ ਹੈ, ਨਹੀਂ ਸੀ ਚੱਲਦੇ, ਪਰ ਰਜਤ ਪੰਨ ਉਹਨੂੰ ਸੌਖੀ ਭਾਸ਼ਾ 'ਚ ਸਮਝਣ ਵਾਸਤੇ ਰੁਪਈਆਂ ਦਾ ਨਾਂ ਦਿੱਤਾ ਗਿਆ, ਪਰ ਦਿੱਤੇ 20 ਹੀ ਸੀ। ਇਸੇ ਤਰ੍ਹਾਂ ਹੀ ਮਰਦਾਨੇ ਨੂੰ ਵੀ 100 ਰੁਪਈਆ ਕਹਿੰਦੇ, 100 ਸਿੱਕੇ ਨੇ ਜਿਹੜੇ ਉਹ ਦਿੱਤੇ, ਮੱਥਾ ਟੇਕਿਆ ਵੀ ਇਹ ਸਿਰਫ ਇਹਦੇ ਵੇਖਣ ਵੇਖਣ ਦੀ ਭੇਟ ਹੈ। ਮਹਾਰਾਜ ਨੂੰ ਆ ਕੇ ਮਰਦਾਨਾ ਦੱਸਦਾ, ਮਹਾਰਾਜ ਆਖਣ ਲੱਗੇ ਵੀ ਜੇ ਆਪਾਂ ਚੀਜ਼ ਵੇਚਣੀ ਹੀ ਨਹੀਂ ਤੇ ਉਹਦੇ ਪੈਸੇ ਕਿਉਂ ਰੱਖੀਏ, ਤੂੰ ਇਸ ਤਰ੍ਹਾਂ ਕਰ, ਇਹ ਪੈਸੇ ਵਾਪਸ ਕਰ ਆ। ਮਹਾਰਾਜ ਦੀ ਖੇਡ ਸੀ। ਮਰਦਾਨਾ ਜਾਂਦਾ ਸਾਲਸ ਰਾਏ ਜੌਹਰੀ ਨੂੰ ਵਾਪਸ ਕਰਨ ਵਾਸਤੇ, ਉਹ ਕਹਿੰਦੇ ਨਹੀਂ ਜੀ, ਮੈਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਇਹੋ ਜਿਹਾ ਲਾਲ ਨਹੀਂ ਵੇਖਿਆ, ਮੈਂ ਵਾਪਸ ਨਹੀਂ ਲੈਣੇ। ਮਰਦਾਨਾ ਫੇਰ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਇਸ ਤਰ੍ਹਾਂ ਹੀ ਇਤਿਹਾਸਕਾਰ ਕਹਿੰਦੇ 7 ਵਾਰੀ ਟਰਨ ਬਾਈ ਟਰਨ ਮਰਦਾਨਾ ਆਇਆ ਗਿਆ। ਸਾਲਸ ਰਾਏ ਜੌਹਰੀ ਨੇ ਸੋਚਿਆ ਬਈ ਇਹ ਕੋਈ ਜਿਹੜੇ ਸੰਤ ਮਹਾਤਮਾ ਨੇ, ਬੜੇ ਰੱਬੀ ਰੂਹ ਨੇ, ਜਿਹੜੀ ਮਾਇਆ ਦੀ ਕੋਈ ਪਰਵਾਹ ਨਹੀਂ ਕਰਦੇ, ਕਿਉਂ ਨਾ ਹੋਵੇ ਇਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਇਹਨੇ ਆਪਣੇ ਨੌਕਰ ਨੂੰ ਅਧਰੱਕੇ ਨੂੰ ਕਿਹਾ ਵੀ ਚੰਗਾ ਫਲ ਫਰੂਟ ਦੀ ਟੋਕਰੀ ਆਦਿਕ ਦੇ ਕੇ ਭੇਜਿਆ, ਤੂੰ ਚੱਲ ਤੇ ਮੈਂ ਤੇਰੇ ਪਿੱਛੇ ਆਉਣਾ। ਮਰਦਾਨੇ ਦੇ ਨਾਲ ਇਹਨੂੰ ਭੇਜ ਦਿੱਤਾ। ਅਧਰੱਕਾ ਆਇਆ, ਮਹਾਰਾਜ ਨੂੰ ਆ ਕੇ ਮੱਥਾ ਟੇਕਿਆ, ਪਿੱਛੇ ਪਿੱਛੇ ਸਾਲਸ ਰਾਏ ਜੌਹਰੀ ਵੀ ਆ ਗਿਆ। ਹੁਣ ਸਾਲਸ ਰਾਏ ਜੌਹਰੀ ਨੇ ਜਦੋਂ ਮਹਾਰਾਜ ਦੇ ਦਰਸ਼ਨ ਕੀਤੇ ਤੇ ਨਦਰੋ ਨਦਰੀ ਨਿਹਾਲ ਹੋ ਗਿਆ। ਉੱਥੇ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਨਾ ਇਹ ਜਿਹੜਾ ਸ਼ਬਦ ਸੀ ਉਚਾਰਨ ਕੀਤਾ। ਮਹਾਰਾਜ ਉਚਾਰਨ ਕਰਨ ਲੱਗੇ ਸਾਲਸ ਰਾਏ ਜੌਹਰੀ ਨੂੰ, ਤੇ ਸੌਖੇ ਸ਼ਬਦਾਂ 'ਚ ਇਹ ਕਹੀਏ ਜਿਹੜੇ ਆਪਾਂ ਸੰਸਾਰੀ ਲੋਕ ਆ ਸਾਨੂੰ ਸਮਝਾਉਣ ਦਾ ਮਹਾਰਾਜ ਇੱਕ ਤਰੀਕਾ ਦੱਸ ਰਹੇ ਨੇ। ਸਤਿਗੁਰੂ ਜੀ ਕਹਿੰਦੇ ਮਾਰੂ ਮਹੱਲਾ ਪਹਿਲਾ, ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ। ਜਾਵਲ ਨਾਮ ਹੈ ਜਾਲੇ ਦਾ, ਪਦਮਨ ਨਾਮ ਹੈ ਕਮਲ ਫੁੱਲ ਦਾ। ਬਿਮਲ ਮਝਾਰ, ਬਿਮਲ ਮਝਾਰ ਦਾ ਭਾਵ ਕਿ ਨਿਰਮਲ ਜਲ, ਕਿ ਜਿਹੜਾ ਨਿਰਮਲ ਜਲ ਹੈ ਉਹਦੇ ਵਿੱਚ ਕਮਲ ਫੁੱਲ ਵੀ ਹੈ, ਉਹਦੇ ਵਿੱਚ ਜਾਲਾ ਵੀ ਹੈ, ਤੇ ਉਹਦੇ ਵਿੱਚ ਜਾਲੇ ਨੂੰ ਖਾਣ ਵਾਲਾ ਜਿਹੜਾ ਡੱਡੂ ਹੈ ਉਹ ਵੀ ਉਸੇ ਪਾਣੀ ਦੇ ਵਿੱਚ ਵਸਦਾ ਹੈ। ਪਦਮਨ ਜਾਵਲ ਜਲ ਰਸ ਸੰਗਤ ਦੋਖ ਨਹੀਂ ਰੇ।
ਕਮਲ ਫੁੱਲ ਨੂੰ ਜਲ ਦੀ ਸੰਗਤ ਹੈ, ਪਾਣੀ ਦੀ ਸੰਗਤ ਹੈ, ਕਿਉਂਕਿ ਜੇ ਪਾਣੀ ਹੈ ਤੇ ਤਾਂ ਹੀ ਕਮਲ ਦਾ ਫੁੱਲ ਖਿੜਦਾ, ਨਹੀਂ ਤੇ ਪਾਣੀ ਤੋਂ ਬਿਨਾਂ ਮੁਰਝਾ ਜਾਂਦਾ ਹੈ। ਤੇ ਜਿਹੜਾ ਹੈ ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਜਿਹੜਾ ਜਾਵਲ ਹੈ, ਜਾਲਾ ਹੈ, ਜਾਲੇ ਨੂੰ ਵੀ ਪਾਣੀ ਦੀ ਸੰਗਤ ਹੈ। ਜੇ ਪਾਣੀ ਨਹੀਂ ਤੇ ਜਾਲਾ ਨਹੀਂ। ਆਪਾਂ ਆਮ ਹੀ ਸਾਰੇ ਵੇਖਦੇ ਹਾਂ, ਜਿੱਥੇ ਪਾਣੀ ਹੋਵੇ ਉੱਥੇ ਜਾਲਾ ਲੱਗ ਜਾਂਦਾ, ਹਰੇ ਰੰਗ ਦੀ ਕਾਈ ਜੰਮ ਜਾਂਦੀ ਹੈ। ਫਿਰ ਉਸੇ ਪਾਣੀ ਦੇ ਵਿੱਚ ਖਾਣ ਵਾਲਾ ਜਿਹੜਾ ਡੱਡੂ ਹੈ, ਉਹਨੂੰ ਵੀ ਉਹਦੀ ਸੰਗਤ ਹੈ, ਕਿਉਂਕਿ ਸਾਫ਼ ਜਗ੍ਹਾ 'ਤੇ ਡੱਡੂ ਨਹੀਂ ਰਹਿੰਦਾ, ਪਾਣੀ ਦੇ ਵਿੱਚ ਡੱਡੂ ਰਹਿੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਉਸੇ ਜਗ੍ਹਾ ਦੇ ਉੱਤੇ ਸੁਗੰਧੀ ਦੇਣ ਵਾਲਾ ਕਮਲ ਦਾ ਫੁੱਲ ਖਿੜਿਆ ਹੋਇਆ ਹੈ, ਉੱਥੇ ਹੀ ਜਾਲਾ ਹੈ, ਉੱਥੇ ਹੀ ਡੱਡੂ ਹੈ, ਜਿਹੜਾ ਡੱਡੂ ਉਸ ਜਾਲੇ ਨੂੰ ਖਾਂਦਾ ਹੈ, ਪਰ ਉਹਨੂੰ ਜਿਹੜਾ ਕਮਲ ਫੁੱਲ ਹੈ ਉਹ ਨਜ਼ਰ ਨਹੀਂ ਆਉਂਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਨੇ, ਦਾਦਰ ਤੂੰ ਕਬਹਿ ਨਾ ਜਾਨਸ ਰੇ। ਇੱਥੇ ਮਹਾਰਾਜ ਨੇ ਗੱਲ ਸਪਸ਼ਟ ਕਰ ਦਿੱਤੀ, ਦਾਦਰ, ਦਾਦਰ ਨਾਮ ਡੱਡੂ ਦਾ, ਕਿ ਹੇ ਡੱਡੂ, ਤੂੰ ਕਮਲ ਦੇ ਫੁੱਲ ਦੀ ਸਾਰ ਨਹੀਂ ਜਾਣੀ, ਕਿਉਂਕਿ ਪਾਣੀ ਦੇ ਵਿੱਚ ਤੂੰ ਰਹਿ ਰਿਹਾ, ਉੱਥੇ ਹੀ ਜਾਲਾ, ਤੂੰ ਜਾਲਾ ਖਾ ਰਿਹਾ, ਪਰ ਉੱਥੇ ਕਮਲ ਦਾ ਫੁੱਲ ਵੀ ਹੈ। ਹੁਣ ਸਤਿਗੁਰੂ ਜੀ ਅੱਗੇ ਕਹਿੰਦੇ, ਭਖਸ ਸਿਬਾਲ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਖਸ ਰੇ। ਲਖਸ ਦਾ ਭਾਵ ਜਾਣਿਆ ਨਹੀਂ, ਕਿ ਨਿਰਮਲ ਜਲ ਦੇ ਵਿੱਚ ਤੂੰ ਵਸਦਾ ਹੈ, ਜਾਲੇ ਨੂੰ ਵੀ ਖਾਂਦਾ ਹੈ, ਤੇਰੇ ਕੋਲ ਕਮਲ ਫੁੱਲ ਦੀ ਸੁਗੰਧੀ ਵੀ ਹੈ, ਪਰ ਤੂੰ ਉਹਨੂੰ ਜਾਣਿਆ ਨਹੀਂ। ਤੇਰੇ ਨਾਲੋਂ ਤੇ ਜਿਹੜੇ ਭੌਰੇ ਭੌਰੀਆਂ ਚੰਗੇ ਨੇ, ਜਿਹੜੀਆਂ ਮਧੂ ਮੱਖੀਆਂ ਚੰਗੀਆਂ ਨੇ, ਉਹ ਉੱਡ ਉੱਡ ਕੇ ਆ ਕੇ, ਦੂਰੋਂ ਆ ਕੇ ਉਸ ਕਮਲ ਫੁੱਲ ਦੇ ਵਿੱਚੋਂ ਸੁਗੰਧੀ ਲੈ ਕੇ ਜਾਂਦੀਆਂ ਨੇ। ਹੁਣ ਮਹਾਰਾਜ ਅੱਗੇ ਹੋਰ ਇਸ ਗੱਲ ਨੂੰ, ਆਪਣੇ ਬਚਨ ਨੂੰ ਚੰਗੀ ਤਰ੍ਹਾਂ ਸਪਸ਼ਟ ਕਰਦੇ ਨੇ। ਬਸ ਜਲ ਨਿਤ ਨਾ ਵਸਤ ਅਲੀਅਲ ਮੇਰ ਚੱਚਾ ਗੁਣ ਰੇ। ਮਹਾਰਾਜ ਕਹਿੰਦੇ, ਹੇ ਡੱਡੂ, ਤੂੰ ਰੋਜ਼ ਪਾਣੀ ਦੇ ਵਿੱਚ ਵਸਦਾ ਹੈ, ਭੌਰੇ ਭੌਰੀਆਂ ਆ ਕੇ, ਭਾਵੇਂ ਉਹ ਜਲ ਦੇ ਵਿੱਚ ਨਹੀਂ ਵਸਦੇ, ਪਰ ਉੱਪਰੋਂ ਆ ਕੇ ਉਸ ਫੁੱਲ ਦੀ ਸੁਗੰਧੀ ਨੂੰ ਉਹ ਮਾਣਦੀਆਂ ਨੇ, ਰਸ ਚੂਸਦੀਆਂ ਨੇ। ਤੇ ਸਤਿਗੁਰੂ ਪਾਤਸ਼ਾਹ ਜੀ ਹੁਣ ਇੱਥੇ ਸਮਝਾਉਂਦੇ ਨੇ ਬਈ ਜਿਹੜੇ ਸੰਤ ਲੋਕ ਨੇ ਨਾ, ਹੁਣ ਇੱਥੇ ਆਪਾਂ ਕਵਾਂਗੇ ਡੱਡੂ ਕਿਹੜਾ, ਜਾਲਾ ਕਿਹੜਾ, ਤੇ ਸਾਨੂੰ ਕੋਈ ਗੱਲ ਸਮਝ ਨਹੀਂ ਆਈ। ਗੁਰਮਤਿ ਅਨੁਸਾਰ ਇਸ ਗੱਲ ਦਾ ਜਦੋਂ ਆਪਾਂ ਨਿਰਣਾ ਕਰਦੇ ਹਾਂ, ਸਤਿਗੁਰੂ ਜੀ ਕਹਿੰਦੇ, ਬਿਮਲ ਮਝਾਰ ਹੇ ਸਾਲਸ ਰਾਏ ਜੋਹਰੀ, ਹੇ ਦੁਨੀਆ ਦੇ ਲੋਕੋ, ਆਪਾਂ ਨੂੰ ਵੀ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਨਿਰਮਲ ਹਿਰਦਾ ਹੁੰਦਾ ਹੈ ਨਾ, ਉਹ ਜਿਹੜੇ ਮਹਾਤਮਾ ਰੂਪੀ ਜਿਹੜੇ ਭੌਰੇ ਹੁੰਦੇ ਨੇ, ਕਮਲ ਫੁੱਲ ਹੁੰਦੇ ਨੇ, ਉਹ ਸਤਸੰਗਤ ਰੂਪੀ ਸਰੋਵਰ ਦੇ ਵਿੱਚ ਰਹਿੰਦੇ ਨੇ। ਜਿਵੇਂ ਪ੍ਰਤੱਖ ਪਾਣੀ ਨੂੰ ਇਕੱਠਾ ਕਰਨ ਵਾਸਤੇ ਕਿਸੇ ਤਲਾਅ ਦੀ ਲੋੜ ਹੈ, ਕਿਸੇ ਜਗ੍ਹਾ ਦੀ ਲੋੜ ਹੈ ਜਿੱਥੇ ਪਾਣੀ ਇਕੱਠਾ ਹੁੰਦਾ ਹੈ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੀ ਸਤਸੰਗਤ ਹੈ ਨਾ, ਇਹ ਵੀ ਇੱਕ ਪਾਣੀ ਦਾ ਸਰੋਵਰ ਹੈ। ਇਹਦੇ ਵਿੱਚ ਮਹਾਤਮਾ ਰੂਪੀ ਕਮਲ ਫੁੱਲ ਨੇ ਤੇ ਉਹ ਨਿਰਮਲ ਜਲ ਦੇ ਵਿੱਚ ਵਸਦੇ ਨੇ। ਤੇ ਇੱਥੇ ਹੀ ਕਹਿੰਦੇ ਪਦਾਰਥਾਂ ਰੂਪੀ ਜਾਲਾ ਵੀ ਹੈ। ਜਿਵੇਂ ਇੱਕ ਪ੍ਰਤੱਖ ਜਾਲਾ ਹੈ ਨਾ ਜਿਹੜਾ ਪਾਣੀ ਦੇ ਵਿੱਚ ਹੈ, ਇਸੇ ਤਰ੍ਹਾਂ ਹੀ ਸੰਸਾਰ ਦੇ ਅੰਦਰ ਜਾਂ ਕਹਿ ਦਈਏ ਸਤਸੰਗਤ ਰੂਪੀ ਸਰੋਵਰ ਦੇ ਵਿੱਚ ਪਦਾਰਥਾਂ ਰੂਪੀ ਜਾਲਾ ਵੀ ਵਸਦਾ ਹੈ। ਬਿਮਲ ਮਝਾਰਿ ਬਸਸਿ ਨਿਰਮਲ ਜਲ ਪਦਮਨਿ ਜਾਵਲ ਰੇ। ਤੇ ਇਹ ਪਦਾਰਥਾਂ ਰੂਪੀ ਜਾਲੇ ਨੂੰ ਖਾਣ ਵਾਲੇ ਜਿਹੜੇ ਮਨਮੁਖ ਰੂਪੀ ਡੱਡੂ ਨੇ, ਉਹ ਵੀ ਇੱਥੇ ਵਸਦੇ ਨੇ। ਹੁਣ ਵੇਖੋ ਮਹਾਰਾਜ ਨੇ ਉਦਾਹਰਨ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਹੀ ਗੁਰੂ ਸਾਹਿਬ ਜੀ ਨੇ ਬਾਣੀ 'ਚ ਕਿਹਾ ਹੈ, ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ। ਬਾਬੇ ਦੀ ਬਾਣੀ ਨੂੰ ਮੱਥਾ ਟੇਕਣਾ, ਰਿਸਪੈਕਟ ਕਰਨੀ ਚੰਗੀ ਗੱਲ ਹੈ, ਪਰ ਜਦੋਂ ਆਪਾਂ ਇੱਕ ਇੱਕ ਸ਼ਬਦ ਦੇ ਅਰਥ ਕਰਕੇ ਪੜ੍ਹਾਂਗੇ ਨਾ, ਤੇ ਫਿਰ ਕਹਾਂਗੇ ਓਹੋ ਕਿਧਰੇ ਮੈਂ ਵੀ ਤੇ ਡੱਡੂਆਂ ਵਾਲੀ ਹਾਲਤ ਤਾਂ ਨਹੀਂ ਮੇਰੀ ਵੀ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਮਹਾਤਮਾ ਰੂਪੀ ਜਿਹੜੇ ਕਮਲ ਫੁੱਲ ਨੇ, ਉਹਨਾਂ ਨੂੰ ਕਾਹਦੀ ਸੰਗਤ ਹੈ ਜੀ? ਨਾਮ ਰੂਪੀ ਜਲ ਦੀ ਸੰਗਤ ਹੈ। ਨਾਮ ਰੂਪੀ ਜਲ ਦੀ ਸੰਗਤ ਹੈ। ਪਦਾਰਥਾਂ ਰੂਪੀ ਜਿਹੜਾ ਜਾਲਾ ਹੈ, ਉਹਨੂੰ ਵੀ ਨਾਮ ਰੂਪੀ ਜਲ ਦੀ ਸੰਗਤ ਹੈ। ਪਦਾਰਥਾਂ ਰੂਪੀ ਜਾਲੇ ਨੂੰ ਖਾਣ ਵਾਲੇ ਜਿਹੜੇ ਮਨਮੁਖ ਨੇ, ਉਹਨਾਂ ਨੂੰ ਵੀ ਨਾਮ ਰੂਪੀ ਜਲ ਦੀ ਸੰਗਤ ਹੈ। ਪਰ ਲੇਕਿਨ ਪਦਾਰਥਾਂ ਰੂਪੀ ਜਾਲੇ ਤੇ ਮਨਮੁਖ ਰੂਪੀ ਜਿਹੜੇ ਡੱਡੂ ਨੇ ਨਾ, ਉਹਨਾਂ ਨੂੰ ਕੋਈ ਦੋਸ਼, ਦੋਸ਼ ਦਾ ਭਾਵ ਕਿ ਉਹ ਮਹਾਤਮਾ ਦੀ ਜਿਹੜੀ ਸਾਰ ਹੈ ਉਹਨੂੰ ਨਹੀਂ ਜਾਣਦੇ, ਅਸਲੀ ਚੀਜ਼ ਨੂੰ ਨਹੀਂ ਜਾਣਦੇ। ਹੁਣ ਆਪਾਂ ਆਪਣੇ ਵਿਸ਼ੇ ਵੱਲ ਆਈਏ। ਸੰਗਤ ਵਿੱਚ ਆਪਾਂ ਵੇਖੋ ਸਾਰੇ ਆਉਂਦੇ ਹਾਂ, ਵਿਰਲੇ ਲੋਕ ਨੇ ਜਿਹੜੇ ਸੰਗਤ ਦੇ ਵਿੱਚ ਪਰਮਾਤਮਾ ਦੀ ਬਖਸ਼ਿਸ਼ ਲੈਣ ਵਾਸਤੇ ਆਉਂਦੇ ਨੇ। ਨਹੀਂ ਤਾਂ ਤੁਸੀਂ ਵੇਖਿਆ ਹੋਵੇਗਾ ਬਹੁਤੇ ਲੋਕਾਂ ਦਾ ਧਿਆਨ ਸਿਰਫ ਤੇ ਸਿਰਫ ਫਾਰਮੈਲਿਟੀ ਦੇ ਵਿੱਚ ਰਹਿੰਦਾ, ਇੱਕ ਦੂਜੇ ਦੇ ਵਿੱਚ ਨੁਕਸ ਕੱਢਣ ਵਾਸਤੇ। ਉਹ ਸੰਗਤ ਦੇ ਵਿੱਚ ਬੈਠੇ ਵੀ ਇਹ ਨਹੀਂ ਮਹਿਸੂਸ ਕਰਦੇ ਬਈ ਅਸੀਂ ਇਸ ਸਤਸੰਗਤ ਰੂਪੀ ਸਰੋਵਰ ਦੇ ਵਿੱਚ ਬੈਠੇ ਹਾਂ, ਨਾਮ ਰੂਪੀ ਜਲ ਦੀ ਵਰਖਾ ਹੋ ਰਹੀ ਹੈ ਜਾਂ ਮੈਡੀਟੇਸ਼ਨ ਕਰ ਰਹੇ ਹਾਂ। ਉਹ ਇੱਥੇ ਵੀ ਲੋਭ ਲਾਲਚ ਰੂਪੀ ਜਾਲੇ ਨੂੰ ਖਾਂਦੇ ਨੇ। ਸਤਿਗੁਰੂ ਜੀ ਕਹਿੰਦੇ ਦਾਦਰ ਤੂੰ ਕਬਹੂ ਨਾ ਚੇਤਸ ਰੇ। ਹੇ ਮਨਮੁਖ ਰੂਪੀ ਦਾਦਰ ਭਾਵ ਕੇ ਡੱਡੂ, ਤੂੰ ਪਰਮਾਤਮਾ ਮਹਾਤਮਾ ਰੂਪੀ ਕਮਲ ਫੁੱਲ ਦੀ ਸਾਰ ਨਹੀਂ ਜਾਣੀ। ਤੂੰ ਇਹ ਨਹੀਂ ਸੋਚਿਆ ਬਈ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਮਾਫ ਕਰਿਓ, ਅੱਜ ਆਪਾਂ ਜੇ ਕਿਸੇ ਨੂੰ ਕੋਈ ਗੱਲ ਕਹਿ ਦਈਏ ਨਾ, ਅਗਲਾ ਲੜਨ ਨੂੰ ਪੈਂਦਾ। ਪਰ ਲੇਕਿਨ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਤੁਹਾਨੂੰ ਸਭ ਨੂੰ ਸਮਝਾਉਂਦੇ ਨੇ ਕਿ ਕਿਧਰੇ ਇਹ ਨਾ ਹੋਵੇ ਅਸੀਂ ਵੀ ਉਸ ਸਾਲਸ ਰਾਏ ਜੋਹਰੀ ਵਾਂਗੂ, ਜਿਵੇਂ ਮਹਾਰਾਜ ਉਹਨੂੰ ਉਪਦੇਸ਼ ਦੇ ਰਹੇ ਨੇ ਵੀ ਇਹ ਕਿਧਰੇ ਚੀਜ਼ਾਂ ਆਪਣੇ ਤੇ ਨਾ ਢੁਕਦੀਆਂ ਹੋਣ। ਸਤਿਗੁਰੂ ਜੀ ਨੇ ਫਿਰ ਅੱਗੇ ਵੇਖੋ ਉਦਾਹਰਨ ਦਿੱਤੀ, ਚੰਦ ਕੁਮਦਨੀ ਦੁਰਹੁ ਨਿਵਸਸ ਅਨ ਭਉ ਕਾਰਨ ਰੇ। ਸਤਿਗੁਰੂ ਜੀ ਕਹਿੰਦੇ ਵੇਖੋ ਚੰਦਰਮਾ ਜਦੋਂ ਆਕਾਸ਼ ਦੇ ਵਿੱਚ ਦਿਸਦਾ ਨਾ, ਚਮਕਦਾ, ਤੇ ਉਸ ਵੇਲੇ ਧਰਤੀ ਤੇ ਜਿਹੜੀਆਂ ਕਲੀਆਂ ਨੇ ਉਹ ਸਾਧ ਸੰਗਤ ਜੀ ਖਿੜ ਪੈਂਦੀਆਂ ਨੇ। ਇਹਦਾ ਕਾਰਨ ਕੀ ਹੈ ਕਿ ਉਹਨਾਂ ਦੇ ਅੰਦਰ ਇੱਕ ਲਗਨ ਹੈ। ਜਿਸ ਵੇਲੇ ਜਿਹੜੇ ਕੰਵਲ ਫੁੱਲ ਨੇ ਜਾਂ ਕਵੀਆਂ ਨੇ ਜਿਹੜੇ ਉਹ ਚੰਦਰਮਾ ਨੂੰ ਵੇਖ ਕੇ ਜਿਹੜੇ ਚਕੋਰ ਨੇ ਉਹ ਆਪਣੀ ਟਿਕਟਿਕੀ ਲਗਾ ਲੈਂਦੇ ਨੇ। ਤੇ ਦੂਜੇ ਪਾਸੇ ਅੰਮ੍ਰਿਤ ਖੰਡ ਦੂਧ ਮਧ ਸੰਚਸ ਤੂਬ ਨਾ ਚਾਤਰ ਰੇ। ਤੂਬ, ਤੂਬ ਨਾਮ ਹੈ ਜੀ ਤੁੰਬੇ ਦਾ। ਜਿਵੇਂ ਉਹ ਭਗਤ ਕਬੀਰ ਜੀ ਦਾ ਇੱਕ ਸ਼ਬਦ ਆਉਂਦਾ, ਬਾਹਰੋਂ ਧੋਤੀ ਤੁੰਬੜੀ ਅੰਦਰ ਵਿਸ ਨਕੋਰ। ਭਗਤ ਕਬੀਰ ਜੀ ਬੈਠੇ ਨੇ, ਕਹਿੰਦੇ ਲੋਕ ਜਾਂਦੇ ਨੇ ਗੰਗਾ 'ਤੇ ਨਹਾਉਣ ਵਾਸਤੇ। ਉਹ ਕਹਿੰਦੇ ਵੀ ਕਿੱਥੇ ਚੱਲੇ? ਉਹ ਕਹਿੰਦੇ ਜੀ ਗੰਗਾ 'ਤੇ ਇਸ਼ਨਾਨ ਕਰਨ ਵਾਸਤੇ ਚੱਲੇ ਹਾਂ। ਕਹਿੰਦੇ ਇੱਕ ਕੰਮ ਮੇਰਾ ਵੀ ਕਰਿਓ, ਮੇਰੇ ਕੋਲ ਇੱਕ ਫਲ ਹੈ, ਇਹਨੂੰ ਵੀ ਇਸ਼ਨਾਨ ਕਰਾ ਲਿਆਇਓ। ਉਹਨਾਂ ਨੇ ਉੱਥੇ ਜਾ ਕੇ ਨਹਾਉਣਾ ਕੀਤਾ, ਇਸ਼ਨਾਨ ਕੀਤਾ ਤੇ ਉਹ ਆਖਣ ਲੱਗੇ ਕਬੀਰ ਜੀ ਨੇ ਇੱਕ ਆਪਾਂ ਨੂੰ ਫਲ ਦਿੱਤਾ ਸੀ, ਇਹਨੂੰ ਵੀ ਦੋ ਚਾਰ ਟੁਬਕੀਆਂ ਲਵਾ ਲਈਏ। ਉਹਨਾਂ ਨੇ ਉੱਥੇ ਟੁਬਕੀਆਂ ਲਵਾਈਆਂ ਉਸ ਜਲ ਦੇ ਵਿੱਚ। ਜਦੋਂ ਵਾਪਸ ਆਏ, ਆ ਕੇ ਕਬੀਰ ਸਾਹਿਬ ਜੀ ਨੂੰ ਮਿਲੇ, ਦੱਸਿਆ ਤੇ ਕਹਿੰਦੇ ਵੀ ਅਸੀਂ ਤੁਹਾਡੇ ਦਿੱਤੇ ਹੋਏ ਫਲ ਨੂੰ ਨਾ ਉੱਥੇ ਇਸ਼ਨਾਨ ਕਰਾ ਲਿਆਏ ਹਾਂ। ਉਹਨਾਂ ਨੇ ਕੱਟ ਕੇ ਫਲ ਉਸੇ ਵੇਲੇ ਹੀ ਉਹਨਾਂ ਲੋਕਾਂ ਨੂੰ ਖਾਣ ਵਾਸਤੇ ਦਿੱਤਾ। ਉਹ ਆਖਣ ਲੱਗੇ ਇਹ ਤੇ ਬੜਾ ਕੌੜਾ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਬਈ ਬਾਹਰੋਂ ਧੋਤੀ ਤੁੰਬੜੀ ਅੰਦਰ ਵਿਸ ਨਕੌਰ। ਮਾਫ ਕਰਿਓ, ਅੱਜ ਮੇਰੇ ਵਰਗੇ ਬਹੁਤੇ ਲੋਕਾਂ ਦਾ ਇਹੀ ਹਾਲ ਹੈ। ਧਾਰਮਿਕ ਕਰਮਕਾਂਡ ਆਪਾਂ ਸਾਰੇ ਕਰਦੇ ਹਾਂ, ਪਰ ਸਾਡੇ ਅੰਦਰ ਜਿਹੜੀ ਕੁੜੱਤਣ ਹੈ ਉਸੇ ਤਰ੍ਹਾਂ ਹੀ ਤੁੰਬੇ ਵਾਂਗੂ ਭਰੀ ਪਈ ਹੈ। ਸਤਿਗੁਰਾਂ ਨੇ ਵੇਖੋ ਸ਼ਬਦ ਵਰਤੇ ਨੇ, ਅੰਮ੍ਰਿਤ ਖੰਡ ਦੂਧ ਮਧ ਸੰਚਸ ਤੂਬ ਨਾ ਚਾਤੁਰ ਰੇ। ਜਿਸ ਤਰ੍ਹਾਂ ਤੂੰਬੇ ਦੇ ਫਲ ਨੂੰ ਅੰਮ੍ਰਿਤ ਦੇ ਵਿੱਚ, ਖੰਡ ਦੇ ਵਿੱਚ, ਦੁੱਧ ਦੇ ਵਿੱਚ, ਸ਼ਹਿਦ ਦੇ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ ਰੱਖਣਾ ਕਰੀਏ, ਪਰ ਉਹਦੇ ਅੰਦਰੋਂ ਸੁਗੰਧੀ ਭਾਵ ਕਿ ਮਿਠਾਸ ਨਹੀਂ ਪੈਦਾ ਹੋ ਸਕਦੀ, ਉਹ ਕੌੜਾ ਹੀ ਰਹਿੰਦਾ। ਜਿਵੇਂ ਬਾਬਾ ਜੀ ਦਾ ਸ਼ਬਦ ਹੈ, ਲੌਕੀ 68 ਤੀਰਥ ਨਹਾਈ ਕੌੜਾਪਨ ਤਉ ਨਾ ਜਾਈ। ਆਪਣਾ ਆਪ ਤੂੰ ਕਬਹੂ ਨਾ ਛੋਡਸ ਪਿਸਣ ਪ੍ਰੀਤ ਜਿਉ ਰੇ। ਵੇਖੋ ਬਾਬਾ ਜੀ ਦੀ ਬਾਣੀ, ਪਿਸਣ ਨਾਮ ਹੈ ਚਿੱਚੜ ਦਾ। ਮਹਾਰਾਜ ਨੇ ਆਮ ਉਦਾਹਰਨਾਂ ਦਿੱਤੀਆਂ, ਕਹਿੰਦੇ ਹੇ ਭਾਈ ਤੂੰ ਆਪਣਾ ਹੰਕਾਰ ਨਹੀਂ ਛੱਡਦਾ। ਜਿਵੇਂ ਚਿੱਚੜ ਹੈ, ਚਿੱਚੜ ਲਹੂ ਪੀਣ ਦਾ ਕਾਰਨ ਉਹਦੀ ਪ੍ਰੀਤੀ, ਉਹ ਹਵਾਨੇ ਦੇ ਕੋਲ ਹੀ ਰਹਿੰਦਾ, ਪਰ ਉਹਦੀ ਪ੍ਰੀਤੀ ਕੀ ਹੈ? ਲਹੂ ਪੀਣ ਦੀ ਹੈ, ਉਹ ਦੁੱਧ ਨਹੀਂ ਪੀਂਦਾ, ਰਹਿੰਦਾ ਉੱਥੇ ਹੀ ਹੈ। ਸਤਿਗੁਰੂ ਪਾਤਸ਼ਾਹ ਜੀ ਅੱਗੇ ਉਚਾਰਨ ਕਰਦੇ ਹਨ। ਸਤਿਗੁਰੂ ਜੀ ਕਹਿੰਦੇ ਪੰਡਤ ਸੰਗ ਵਸੈ ਜਨ ਮੂਰਖ ਆਗਮ ਸਾਸ ਸੁਣੇ। ਕਹਿੰਦੇ ਮੂਰਖ ਬੰਦਾ ਭਾਵੇਂ ਪੰਡਤ ਲੋਕਾਂ ਦੇ ਨਾਲ ਵਸਦਾ ਹੈ। ਪੰਡਤ ਦਾ ਭਾਵ ਇੱਥੇ ਉਹ ਪੰਡਤ ਨਹੀਂ ਜਿਹੜਾ ਤਿਲਕ ਵਾਲਾ ਤੇ ਬੋਦੀ ਵਾਲਾ ਪੰਡਤ, ਇੱਥੇ ਪੰਡਤ ਦਾ ਭਾਵ ਗਿਆਨਵਾਨ, ਸੂਝਵਾਨ, ਸਿਆਣੇ ਬੰਦੇ ਜਿਹੜੇ ਉਸ ਪਰਮਾਤਮਾ ਦੇ ਘਰ ਦੀ ਗੱਲ ਜਾਣਦੇ ਹੋਣ ਜਾਂ ਸੂਝ ਰੱਖਦੇ ਹੋਣ। ਕਹਿੰਦੇ ਮੂਰਖ ਬੰਦਾ ਭਾਵੇਂ ਪੰਡਤਾਂ ਦੇ ਨਾਲ ਵੀ ਵਸਦਾ ਹੈ ਤੇ ਕਈ ਤਰ੍ਹਾਂ ਦੇ ਸ਼ਾਸਤਰਾਂ ਦੀ ਆਗਿਆ ਭਾਵ ਕਿ ਸ਼ਾਸਤਰਾਂ ਨੂੰ ਵੀ ਸੁਣਦਾ ਹੈ। ਆਪਣਾ ਆਪ ਤੂੰ ਕਬਹੂ ਨਾ ਛੋਡਸ ਸੁਆਣ ਪੂਛ ਜਿਉ ਰੇ। ਕਹਿੰਦੇ ਪਰ ਆਪਣੇ ਹਿਰਦੇ ਦੇ ਵਿੱਚੋਂ ਉਹ ਹੰਕਾਰ ਨਹੀਂ ਛੱਡਦਾ। ਕਿਵੇਂ? ਜਿਵੇਂ ਕਹਿੰਦੇ ਸੁਆਣ ਪੂਛ ਜਿਉ ਰੇ, ਸੁਆਣ ਨਾਮ ਹੈ ਕੁੱਤੇ ਦਾ। ਕਹਿੰਦੇ ਜਿਵੇਂ ਕੁੱਤੇ ਦੀ ਜਿਹੜੀ ਪੂਛ ਹੈ ਨਾ, ਸਿੱਧੀ ਕਰਨ ਵਾਸਤੇ ਕਿਸੇ ਨੇ 12 ਸਾਲ ਨਲਕੀ ਦੇ ਵਿੱਚ ਪਾ ਕੇ ਰੱਖੀ ਸੀ, ਪਰ ਉਹ ਸਿੱਧੀ ਨਹੀਂ ਸੀ ਹੋਈ। ਸਤਿਗੁਰੂ ਜੀ ਕਹਿੰਦੇ ਐ ਮਨੁੱਖ, ਤੇਰੀ ਬਿਰਤੀ ਵੀ ਐਸੀ ਹੈ। ਇੱਕ ਪਾਖੰਡੀ ਨਾਮ ਨਾ ਰਾਚੈ, ਇੱਕ ਹਰ ਹਰ ਚਰਨੀ ਰੇ। ਸਤਿਗੁਰੂ ਜੀ ਹੁਣ ਜਿਹੜੇ ਧਾਰਮਿਕ ਬੰਦੇ ਨੇ ਨਾ, ਉਹਨਾਂ ਨੂੰ ਚੋਟ ਮਾਰਦੇ ਨੇ। ਕਹਿੰਦੇ ਇੱਕ ਉਹ ਐਸੇ ਪਖੰਡੀ ਨੇ ਜਿਹੜੇ ਕਦੇ ਨਾਮ ਸਿਮਰਨ ਦੇ ਵਿੱਚ ਨਹੀਂ ਜੁੜਦੇ, ਤੇ ਇੱਕ ਐਸੇ ਨੇ ਜਿਹੜੇ ਦਿਨ ਰਾਤ ਪਰਮਾਤਮਾ ਦੇ ਚਰਨਾਂ 'ਚ ਜੁੜੇ ਰਹਿੰਦੇ ਨੇ। ਫਿਰ ਹੁਣ ਸਾਲਸ ਰਾਏ ਸਵਾਲ ਕਰਦਾ, ਮਹਾਰਾਜ ਫਿਰ ਮੈਂ ਕਰਾਂ ਕੀ, ਮੇਰੇ 'ਤੇ ਕਿਰਪਾ ਕਰੋ। ਮਹਾਰਾਜ ਆਪਾਂ ਨੂੰ ਵੀ ਹੁਣ ਇਹ ਜਿੰਨੀਆਂ ਗੱਲਾਂ ਆਪਾਂ ਉਦਾਹਰਨਾਂ ਸੁਣੀਆਂ ਨੇ, ਮੈਂ ਸੁਣੀਆਂ, ਤੁਸੀਂ ਸੁਣੀਆਂ, ਹੁਣ ਸਾਡੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋਵੇਗਾ, ਫਿਰ ਗਿਆਨੀ ਜੀ ਕਰੀਏ ਕੀ? ਆਪਾਂ ਗੁਰੂ ਸਾਹਿਬ ਜੀ ਨੂੰ ਪੁੱਛੀਏ, ਮਹਾਰਾਜ ਅਸੀਂ ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ RAM, ਮਹਾਰਾਜ ਮੈਂ ਕਰਾਂ ਕੀ? ਸਤਿਗੁਰੂ ਜੀ ਅਖੀਰਲੀ ਪੰਕਤੀ 'ਚ ਕਹਿੰਦੇ, ਪੂਰਬ ਲਿਖਿਆ ਪਾਵਸ ਨਾਨਕ ਰਸਨਾ ਨਾਮ ਜਪ ਰੇ। ਪੂਰਬਲੇ ਕਰਮਾਂ ਦਾ ਲੇਖ ਜਿਹੋ ਜਿਹਾ ਪਰਮਾਤਮਾ ਨੇ ਲਿਖ ਕੇ ਪਾਇਆ ਨਾ, ਉਹੋ ਜਿਹਾ ਜੇ, ਕਿਉਂਕਿ ਆਪਾਂ ਵੇਖਦੇ ਹਾਂ ਨਾ ਬੜੇ ਲੋਕ ਨੇ, ਜੇ ਆਪਾਂ ਕਿਸੇ ਨੂੰ ਕਹੀਏ ਭਾਈ ਤੂੰ ਆਹ ਨਸ਼ੇ ਦਾ ਸੇਵਨ ਨਾ ਕਰ, ਉਹ ਹਟਦਾ ਨਹੀਂ, ਉਹ ਨਸ਼ਾ ਕਰਦਾ। ਕਿਸੇ ਨੂੰ ਕਹੀਏ ਵੀ ਤੂੰ ਕਿਸੇ ਦੇ ਨਾਲ ਧੱਕਾ ਨਾ ਕਰ, ਤੇ ਉਹ ਧੱਕਾ ਕਰਨ ਤੋਂ ਹਟਦਾ ਨਹੀਂ। ਜੇ ਆਪਾਂ ਕਿਸੇ ਨੂੰ ਕਹੀਏ ਭਾਈ ਆਹ ਚੰਗਾ ਕੰਮ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰੋ, ਆਪਣੀ ਮਰਜ਼ੀ ਯਾਨੀ ਕਿ ਕੋਈ ਵੀ ਲਾਓ, ਤੇ ਕਈ ਸੱਜਣ ਐਸੇ ਹੁੰਦੇ ਨੇ ਜੇ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਸੁਭਾਵਿਕ ਹੀ ਸੁੱਤੇ ਸਿੱਧ ਹੀ ਚੰਗੇ ਪਾਸੇ ਤੁਰਦੇ ਨੇ, ਚੰਗੇ ਕੰਮ ਕਰਦੇ ਨੇ। ਕਿਉਂਕਿ ਵੇਖੋ ਜਿਵੇਂ ਆਪਾਂ ਅੱਜ ਗੁਰਦੁਆਰਾ ਨਾਨਕਸਰ ਸਾਊਥਹੈਂਪਟਨ ਦੇ ਵਿੱਚ ਇੱਥੇ ਬੈਠੇ ਹਾਂ ਨਾ, ਕੋਈ ਦੂਰੋਂ ਚੱਲ ਕੇ ਆਇਆ, ਕੋਈ ਨੇੜਿਓਂ ਚੱਲ ਕੇ ਆਇਆ, ਕਿਤੋਂ ਤੇ ਚੱਲ ਕੇ ਆਪਾਂ ਆਏ ਹਾਂ ਨਾ, ਉਹ ਤੋਂ ਪਿੱਛੇ ਕਈ ਆਪਾਂ ਇੰਡੀਆ ਤੋਂ ਚੱਲ ਕੇ ਆਏ। ਪਰ ਜੇ ਇੱਥੇ ਦੀ ਹੀ ਗੱਲ ਕਰੀਏ, ਸਤਿਗੁਰੂ ਜੀ ਕਹਿੰਦੇ ਜਿਹੜਾ ਤੈਨੂੰ ਮਨੁੱਖਾ ਸਰੀਰ ਮਿਲਿਆ ਨਾ, ਇਹ ਜਿਹੋ ਜਿਹੇ ਤੂੰ ਕਰਮ ਕਰਦਾ, ਉਹੋ ਜਿਹੇ ਕਰਮਾਂ ਅਨੁਸਾਰ ਤੈਨੂੰ ਇਹਦਾ ਫਲ ਭੋਗਣਾ ਪੈਂਦਾ। ਕਿਉਂਕਿ ਰੱਬ ਹੈ ਜਿਹੜਾ, ਰੱਬ ਕਿਸੇ ਦਾ ਵੈਰੀ ਨਹੀਂ। ਜੇ ਅਸੀਂ ਮਾੜੇ ਕਰਮ ਕਰਦੇ ਹਾਂ, ਮੰਦੇ ਕੰਮੀ ਨਾਨਕਾ ਜਤ ਕਤ ਮੰਦਾ ਹੋਏ, ਇਹ ਜਿਹੜਾ ਸ਼ਬਦ ਹੈ ਗੁਰਬਾਣੀ ਦੇ ਵਿੱਚ ਨਹੀਂ, ਪਰ ਆਮ ਕਰਕੇ ਇਹ ਪੰਕਤੀ ਲੋਕਾਂ ਦੇ ਵਿੱਚ ਪੜ੍ਹੀ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਇੱਕੋ ਇੱਕ ਤਰੀਕਾ ਹੈ, ਜੇ ਤੂੰ ਸੰਗਤ ਵਿੱਚ ਆਇਆ ਤੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਿਆ ਕਰ, ਹੇ ਸੱਚੇ ਪਾਤਸ਼ਾਹ ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੈ ਮਾਰਗ ਪਾਵੈ। ਕਿਉਂਕਿ ਮਹਾਰਾਜ ਨੇ ਸੰਗਤ ਕਰਨੀ ਕਿਉਂ ਕਹੀ ਸੀ? ਵੇਖੋ ਆਪਾਂ ਸੰਗਤ ਵਿੱਚ ਆਉਂਦੇ ਹਾਂ, ਗੁਰੂ ਘਰ ਆਈਦਾ ਹੈ, ਗੁਰੂ ਘਰ ਆਉਣ ਦਾ ਸਾਡਾ ਇੱਕ ਪਰਪਜ਼ ਹੈ, ਇੱਕ ਮਤਲਬ ਹੈ। ਨਹੀਂ ਤੇ ਆਪਾਂ ਵੇਖੋ ਇਹਨਾਂ ਕੰਟਰੀਆਂ ਦੇ ਵਿੱਚ ਸੋਚ ਕੇ ਵੇਖੋ, ਜੇ ਗੁਰੂ ਘਰ ਨਾ ਹੋਣ ਤੇ ਆਪਾਂ ਗੁਰੂ ਨਾਨਕ ਦੇ ਘਰ ਦੇ ਸਿੱਖ ਜਾਂ ਗੁਰੂ ਨਾਨਕ ਦੇ ਘਰ ਦਾ ਮੈਸੇਜ ਕਿਵੇਂ ਜਾਵੇ? ਆਪਾਂ ਜਦੋਂ ਇੱਥੇ ਗੁਰੂ ਘਰ ਦੇ ਵਿੱਚ ਇਕੱਠੇ ਹੁੰਦੇ ਹਾਂ ਤੇ ਉਸ ਵੇਲੇ ਕੋਸ਼ਿਸ਼ ਕਰਿਆ ਕਰੀਏ ਵੱਧ ਤੋਂ ਵੱਧ ਸੰਗਤ ਦੇ ਵਿੱਚ ਬੈਠ ਕੇ ਆਰਾਮ ਦੇ ਨਾਲ, ਇਕਾਂਤ ਦੇ ਨਾਲ ਸਤਿਗੁਰਾਂ ਦੀ ਬਾਣੀ, ਸਤਿਗੁਰਾਂ ਦਾ ਇਤਿਹਾਸ ਸੁਣਿਆ ਕਰੀਏ। ਪਹਿਲੀ ਗੱਲ, ਅੱਜ ਕੱਲ੍ਹ ਬਹੁਤੇ ਲੋਕ ਸੁਣਨ ਵਾਲੇ ਨਹੀਂ, ਨਾ ਹੀ ਸੁਣਾਉਣ ਵਾਲੇ ਨੇ। ਅਗਲਾ ਵੀ ਕਹਿੰਦਾ ਜਿਹੋ ਜਿਹਾ ਤੇਰਾ ਅੰਨ ਪਾਣੀ ਉਹੋ ਜਿਹਾ ਮੇਰਾ ਕੰਮ ਜਾਣੀ, ਫਾਰਮੈਲਿਟੀ ਅਗਲਾ ਪੂਰੀ ਕਰਕੇ ਜਾਂਦੇ ਨੇ। ਪਰ ਆਪਾਂ ਕੋਸ਼ਿਸ਼ ਕਰਿਆ ਕਰੀਏ ਜਿੰਨੀ ਦੇਰ ਆਪਾਂ ਸੰਗਤ 'ਚ ਬਹੀਏ ਸਤਿਗੁਰਾਂ ਦੀ ਬਾਣੀ ਸੁਣੀਏ। ਹੁਣ ਵੇਖੋ ਮਹਾਰਾਜ ਨੇ ਅੱਜ ਦੇ ਸ਼ਬਦ ਅੰਦਰ ਕਿੰਨੀਆਂ ਹੀ ਉਦਾਹਰਨਾਂ ਦਿੱਤੀਆਂ, ਤੇ ਜਦੋਂ ਆਪਾਂ ਆਪਣੇ ਅੰਦਰ ਝਾਤੀ ਮਾਰਾਂਗੇ ਤੇ ਹੋ ਸਕਦਾ ਇਹ ਉਦਾਹਰਨਾਂ ਮੇਰੇ 'ਤੇ ਵੀ ਲਾਗੂ ਹੁੰਦੀਆਂ ਹੋਣ ਤੇ ਬਹੁਤਿਆਂ ਦੇ ਵਿੱਚੋਂ ਆਪ ਸੰਗਤ ਦੇ ਵਿੱਚ ਵੀ ਲਾਗੂ ਹੁੰਦੀਆਂ ਹੋਣ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਸਾਲਸ ਰਾਏ 'ਤੇ ਬਖਸ਼ਿਸ਼ ਕੀਤੀ, ਫਿਰ ਮਹਾਰਾਜ ਨੇ ਜਿਹੜਾ ਅਧਰੱਕਾ ਸੀ ਨਾ, ਇਹ ਸਾਲਸ ਰਾਏ ਆਖਣ ਲੱਗਾ, ਮਹਾਰਾਜ ਮੈਨੂੰ ਆਪਣਾ ਸਿੱਖ ਬਣਾ ਲਓ। ਮਹਾਰਾਜ ਆਖਣ ਲੱਗੇ, ਸਾਲਸ ਰਾਏ ਜਿਹੜਾ ਤੇਰਾ ਨੌਕਰ ਹੈ ਨਾ, ਤੂੰ ਇਹਦੇ ਚਰਨਾਂ 'ਤੇ ਪਹਿਲਾਂ ਮੱਥਾ ਟੇਕ, ਇਹਨੂੰ ਆਪਣਾ ਉਸਤਾਦ, ਇਹਨੂੰ ਆਪਣਾ ਗੁਰੂ ਮੰਨ। ਕਹਿੰਦੇ ਫਿਰ ਅਧਰੱਕੇ ਦੇ ਪੈਰਾਂ 'ਤੇ ਮੱਥਾ ਸਾਲਸ ਰਾਏ ਤੋਂ ਟਕਵਾਇਆ। ਕਿਉਂ ਟਕਵਾਇਆ? ਕਿਉਂਕਿ ਜਿਹੜੀ ਅੰਦਰ ਊਚ ਨੀਚ ਦੀ, ਅਮੀਰੀ ਗਰੀਬੀ ਦੀ, ਮੈਂ ਮੇਰੀ ਦੀ ਭਾਵਨਾ ਸੀ ਨਾ, ਮਹਾਰਾਜ ਉਸ ਦੀਵਾਰ ਨੂੰ ਖਤਮ ਕਰਕੇ ਸਭੇ ਸਾਂਝੀਵਾਲ ਸਦਾਇਂ ਦਾ ਉਪਦੇਸ਼ ਮਹਾਰਾਜ ਬਖਸ਼ਿਸ਼ ਕਰ ਰਹੇ ਸੀ। ਸੋ ਸਮਾਪਤੀ ਦਾ ਸਮਾਂ ਹੋ ਚੁੱਕਾ ਹੈ। ਆਓ ਆਪਾਂ ਇੱਥੇ ਹੀ ਇਸ ਸ਼ਬਦ ਨੂੰ ਅੱਜ ਸੰਪੂਰਨ ਹੋ ਗਿਆ, ਕੱਲ੍ਹ ਤੋਂ ਆਪਾਂ ਅੱਗੇ ਨਵਾਂ ਸ਼ਬਦ ਆਪ ਜੀ ਦੇ ਨਾਲ ਸਾਂਝਾ ਕਰਾਂਗੇ, ਕਿਉਂਕਿ ਆਪਾਂ ਕਈ ਦਿਨਾਂ ਤੋਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਰਾਗ ਮਾਰੂ, ਕਿਉਂਕਿ ਇੱਕ ਇੱਕ ਸ਼ਬਦ ਕਰਕੇ ਨਾ ਆਪਾਂ ਨੂੰ ਬਹੁਤ ਕੁਝ ਮਹਾਰਾਜ ਦੀ ਬਾਣੀ ਚੋਂ ਸਿੱਖਣ ਨੂੰ ਮਿਲਦਾ ਹੈ। ਤੇ ਗੁਰੂ ਕਿਰਪਾ ਕਰੇ ਆਪ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ।